ਅੱਜ ਈਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰੀਸੀਵ ਹੋਈ ਸੀ ਕਿ ਇੱਕ ਗੱਡੀ ਹੈਗੀ ਐ ਪਾਰਕਿੰਗ ਦੇ ਵਿੱਚ ਦੇਸ਼ ਹਸਪੀਟਲ ਦੇ ਵਿੱਚ ਖੜੀ ਐ ਤੇ ਇਤੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀ ਇਹ ਜਿਹੜਾ ਕਾਰ ਤੇ ਵੀ ਉਹਦੇ ਵਿੱਚ ਡੈੱਡ ਬੋਡੀ ਸੀ ਕੋਈ ਕਿਹਾ ਵੀ ਇਹ ਵੀਡੀਓ ਬਜਟ ਰੂਮ ਦੀ ਕਾਫੀ ਦਿਨ ਪਹਿਲਾਂ ਦੀ ਸੀ ਤੇ ਖਰਾਬ ਹੋਈ ਪਈ ਸੀ ਵੀ ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਕਿਤੇ ਦੇ ਵਿੱਚ ਕੋ ਜਿਹੜੀ ਡੈੱਡ ਬੋਡੀ ਹੈਗੀ ਉਹ ਲੈ ਲਈ ਦੀ ਸੀ ਅੱਜ ਈਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰੀਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਐ ਪਾਰਕਿੰਗ ਦੇ ਵਿੱਚ ਦੇਸ਼ ਹਸਪੀਟਲ ਦੇ ਵਿੱਚ ਖੜੀ ਐ ਤੇ ਇਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਐ ਦੇਸ਼ ਹਸਪੀਟਲ ਦੇ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਐ ਕੱਲ ਦੀ ਮੋਸਟ ਪ੍ਰੋਬਲਮ ਜਿਹੜੀ ਹੈਗੀ ਗੱਡੀ ਐ ਖੜੀ ਸੀਗੀ ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਕਿਤੇ ਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਹੈਗੀ ਐ ਲੇਡੀ ਦੀ ਹੈਗੀ ਐ ਲੋ ਵਿੱਚ ਹੈਗੀ ਐ ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਆ ਜਿਹੜਾ ਬੰਦਾ ਜਿਹੜਾ ਹੈਗਾ ਕਿਸੇ ਨੇ ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ ਪਾਰਕ ਕਰਕੇ ਗਿਆ ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੀ ਹੈ ਇਨਫਰੈਂਸਿਕ ਟੀਮ ਨੂੰ ਮੌਕੇ ਤੇ ਬੁਲਾ ਲਈ ਹੈ ਸੋ ਫਰਦਰ ਜਿਹੜੀ ਹੈਗੀ ਹੈ ਫਸਟਵਾਰਟੀ ਹੈਗੀ ਵੀ ਇਹਦੀ ਲੇਡੀ ਆਇਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ ਕਿੱਥੋਂ ਦੀ ਰਹਿਣ ਵਾਲੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿਹੜੇ ਇਹਦੀ ਡੱਡਬੜੀ ਇੱਥੇ ਕਿਵੇਂ ਪਹੁੰਚੀ ਕੌਕੀ ਰੀਜ਼ਨ ਹੈ ਕਿਸ ਤਰ੍ਹਾਂ ਦੀ ਵਾਰਦਾਤ ਤੁਹਾਨੂੰ ਜਾਮ ਦਿੱਤਾ ਗਿਆ ਉਹ ਸਾਰੇ ਅੰਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂ ਸਰ ਇਹ ਲੇਡੀ ਦੀ ਉਮਰ ਤਾਂ ਪਸਪਤਾ ਲੱਗੇ ਕਿ ਨਹੀਂ ਇਹ ਮਿਡਲ ਏਜਡ ਲੇਡੀ ਲੱਗ ਰਹੀ ਹੈ ਜੇ ਬੇਸਿਕਲੀ ਇਹਦੇ ਸਮਾਨ ਵਗੈਰਾ ਵੀ ਅਸੀਂ ਤਸਦੀਕ ਕੀਤਾ ਮਿਡਲ ਏਜਡ ਦੀ ਉਮਰ ਹੈਗੀ ਹੈ ਸੋ ਬਾਕੀ ਜਿਹੜੀ ਹੈਗੀ ਸਾਰੇ ਅੰਗਲਾਂ ਤੋਂ ਸੀਸੀਟੀਵੀ ਫੁਟੇਜ ਜਾਂ ਬਾਕੀ ਸਾਰੇ ਅੰਗਲਾਂ ਦਾ ਜਾਂਚ ਕਰਕੇ ਫਰਦਰ ਕੀ ਹੋਇਆ ਕਿੱਦਾਂ ਇੱਥੇ ਪਹੁੰਚੀ ਕੌਣ ਸੀਗਾ ਇਹ ਸਾਰੇ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੱਤਾਂ ਨੂੰ ਵਿਚਾਰਿਆ ਜਾਵੇ ਇਸ ਤਰ੍ਹਾਂ ਮਰਡਰ ਲੱਗਦਾ ਹੈ ਜਾਂ ਗੱਡੀ ਚ ਬੈਠੇ ਦਾ ਸਾਹ ਕੁੱਟਿਆ ਲੱਗਦਾ ਹੈ ਦੇਖੋ ਦੋਨੋਂ ਚੀਜ਼ਾਂ ਪੋਸਿਬਿਲਿਟੀ ਹੋ ਸਕਦੀ ਹੋ ਸਕਦਾ ਵੀ ਜਿਹੜੀ ਕਿਉਂਕਿ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਜਿੱਦਾਂ ਦੇ ਪ੍ਰਾਇਮ ਆਫ ਸਹੀ ਹੈਗਾ ਲੱਗਦਾ ਤਾਂ ਇਦਾਂ ਹੀ ਵੀ ਇਹਦੀ ਡੈਥ ਇੱਥੇ ਨਹੀਂ ਹੋਈ ਡੈਥ ਕਿਤੇ ਹੋਰ ਹੋਈ ਆ ਜਿਹੜਾ ਬੰਦਾ ਹੈਗਾ ਉਹਨੇ ਤੇ ਛੱਡ ਕੇ ਗਿਆ ਗੱਡੀ ਦੇ ਵਿੱਚ ਸੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਮਾਰਡਰ ਹੈ ਤੇ ਬਾਕੀ ਜਿਹੜਾ ਹੈਗਾ ਪ੍ਰਾਇਮ ਆਫ ਸਹੀ ਲੱਗ ਰਿਹਾ ਵੀ ਕੁਝ ਡੈਫੀਨਿਟਲੀ ਸਮਥਿੰਗ ਫਿਸ਼ੀਜ਼ ਬੇਟ ਸਰ ਇਹ ਗੱਡੀ ਦਾ ਜਿਹੜਾ ਨੰਬਰ ਹੈ ਇੱਥੋਂ ਪਤਾ ਲੱਗਿਆ ਵੀ ਗੱਡੀ ਕਿੱਥੋਂ ਦੀ ਹੈ ਇਹ ਗੱਡੀ ਦਾ ਜਿਹੜਾ ਨੰਬਰ ਹੈ ਤੇ ਵੀ ਜਾਲੀ ਪ੍ਰਤੀਤ ਹੁੰਦਾ ਹੈ ਬਾਕੀ ਜਿਹੜਾ ਹੈ ਆਰਟੀਓ ਅਫੀਸਰ ਨਾਲ ਤਾਲਮੇਲ ਕਰਕੇ ਗੱਡੀ ਦੀ ਜਿਹੜੀ ਹੈਗੀ ਪ੍ਰੋਟੀਫਿਕੇਸ਼ਨ ਕਰਾਈ ਜਾਵੇ। ਹਾਂਜੀ ਮੇਰਾ ਨਾਮ ਸੰਦੀਪ ਸਿੰਘ ਰਾਸ ਆਰਾਧਿਆਮ ਸ੍ਰੀਲੰਕੀਆ ਰਾ ਸਾਨੂੰ ਅਮਰਧਮ ਸਿੰਘ ਨੰਬਰ 8614074 ਦਿਰਜ ਤੱਕ ਕੋਲ ਆਇਸੀ ਨੂੰ ਬੜਿੰਦਾ ਬਰਨਾਲਾ ਰੇਡ ਉੱਚੋ ਦੇ ਸ਼ਾਸਤਾਨ ਦੇ ਵਿੱਚ ਪਾਰਕਿੰਗ ਦੇ ਵਿੱਚ ਇੱਕ ਕਾਰ ਖੜੀ ਆ ਜਿਹਦੇ ਪਿੱਛੇ ਕਾਫੀ ਮੁਸ਼ਕਲ ਮਾਰੀ ਆ ਜਦ ਸਾਰਾ ਜਨਸਮ ਅਮਰਧਮ ਸਿੰਘ ਮੱਕੇ ਕਰਕੇ ਦੇਖਿਆ ਰੀਡੀ ਕੀ ਕਾਰ ਸੀਗੀ ਈਓਨ ਵਿਦਾ ਫਮ ਈਓਨ ਕਾਰ ਸੀਗੀ ਉਹਦੇ ਵਿੱਚ ਡੈਟ ਕੋ ਦੀ ਸੀਗੀ ਦੇਦਾਕੀ ਉਹ ਇਸ ਹਾਲ ਤੀਨ ਮੌਕੇ ਦਾ ਕਿਖਾ ਗੇਡੀ ਪਰ ਡਟਪੂ ਦੀ ਕਾਸੀ ਦਿਨ ਫਾਰੀ ਸੀ ਤੇ ਖਰਾਬ ਹੋਈ ਪਈ ਸੀ ਪੁਲਿਸ ਦੇ ਵਕਫਾ ਕੈਂਡਲਾਂ ਦੇ ਚਾਲੀ ਫਟਾਵਾ ਕਰ ਰਹੀ ਆ ਕਾਰ ਨਹੀਂ ਲੌਕ ਲੱਜਾ ਉਹ ਜਿਹਦਾ ਸਾਰਾ ਟੀਮ ਨੇ ਕਾਰ ਨਹੀਂ ਲੌਕ ਨਹੀਂ ਖੋਲਿਆ ਤੇ ਪੁਲਿਸ ਮੌਕੇ ਤੇ ਆ ਗਿਆ ਫੱਤੀ ਆਪਣੀ ਮੰਡੀ ਕਾਰੀ ਰਿਕੰਤੀ ਸਰਵੇਦੀ ਹੈਗੀ ਆ ਤੇ ਐਸਪੀ ਸਿਟੀ ਦੀ ਐਕਟੀ ਸਿਟੀ ਟੂ ਤੇ ਸੀਆਈ ਨੂ ਲੱਖੇ ਤੇ ਆਈ ਹੋਈ ਟੀਮਾਂ ਬਾਕੀ ਵਕਫਾ ਕੈਂਡਲਾਂ ਨੂੰ ਜਾਂਚ ਪੜਤਾਲ ਕਰ ਰਹੀ ਹੈ ਇਹ ਨੇਡਿਸ ਦਾ ਪਲੋਰ ਇੱਕ ਪਾਸੇ ਤੇ ਇੱਕ ਬੈਗ ਮਿਲਿਆਗਾ ਜਿਹਦੇ ਵਿੱਚ ਕੋਈ ਵੀ ਵਸਤਾ ਨਹੀਂ ਸੀ ਨੇ ਤਰੀਪੁਤ ਸੰਦਾਰੀ ਫਤਕਾ ਲੱਗ ਗਿਆ ਵਕਵਾ ਤੈਂਗਲੇ ਪਾਕ ਦੇ